ਦਨਾਲੀ ਪਿੱਛੇ ਹੋ ਜਾ। ਲਓ ਜੀ, ਅੱਜ ਤਿੰਨਾਂ ਦਿਨਾਂ ਬਾਅਦ ਵੀਡੀਓ ਆਪਾਂ ਕੰਟੀਨਿਊ ਲੱਗੇ ਆ ਕਰਨ। ਵਿੱਚ ਦਸਾਂ ਦਿਨ ਛੁੱਟੀਆਂ ਕਰ ਲਈਆਂ, ਹਜੇ ਨਵੇਂ ਬੰਦੇ ਲਿਆਂਦੇ ਸਾਰੇ ਸ਼ਹਿਰੋਂ ਫਗਵਾੜਿਓਂ ਜਾ ਕੇ। ਪਿੰਡ ਵਾਲੇ ਬੰਦਿਆਂ ਦਾ ਟਾਈਮ ਹੀ ਹੈ ਨਹੀਂ, ਕੋਈ ਮਿਲਦਾ ਹੀ ਨਹੀਂ ਪਿਆ ਮਿਸਤਰੀ। ਹੁਣ ਮਿਸਤਰੀ ਨਹੀਂ ਮਿਲਦੇ। ਹਾਂਜੀ, ਲਓ ਜੀ, ਨੀਹਾਂ ਭਰ ਹੋ ਗਈਆਂ ਦੋਨੇ ਸਾਈਡਾਂ ਤੇ, ਤੇ ਹੁਣ ਕੋਲੇ ਲੱਗੇ ਚੱਕਣ। ਟਾਈਮ ਬਾਰਾਂ ਵੱਜ ਗਏ। ਪਹਿਲੇ ਦਿਨ ਦੂਜੇ ਬੰਦੇ ਆਏ ਸੀ, ਉਹ ਕੱਢਦੇ ਰਹੇ ਵਿੱਚੋਂ ਗਿਣਤੀ ਮਿਣਤੀ ਕਰਕੇ। ਅੱਜ ਫਿਰ ਇਹਨਾਂ ਨੇ ਆਪਣੇ ਹਿਸਾਬ ਨਾਲ ਕੱਢੀਆਂ। ਕੰਮ ਖਰਾਬ ਹੋ ਜਾਂਦਾ ਇੱਦਾਂ ਲੇਟ। ਹਾਂਜੀ, ਲਓ ਜੀ, ਇੰਨਾ ਕੰਮ ਖਿੱਚ ਗਏ ਅੱਜ ਮਿਸਤਰੀ, ਨੀਹਾਂ ਨੂੰਹਾਂ ਭਰੀਆਂ। ਪਤਾ ਕਿੱਦਾਂ ਕੰਮ ਹੌਲੀ ਹੌਲੀ ਹੁੰਦਾ ਜਦੋਂ ਸਟਾਰਟਿੰਗ ਕਰਨੀ ਹੋਵੇ। ਅੱਜ ਦੇ ਦਿਨ ਦੇ ਵਿੱਚ ਆਹ ਕਰ ਗਏ, ਕੱਲ੍ਹ ਨੂੰ ਹੁਣ ਕੰਮ ਐਨ ਸਹੀ ਤਰੀਕੇ ਨਾਲ ਚਾਲ ਤੁਰ ਪੈਣੀ ਆ। ਹੁਣ ਸਾਰਾ ਕੰਮ ਸੈਟਿੰਗ ਦੇ ਵਿੱਚ ਆ। ਪਹਿਲਾਂ ਤਾਂ ਮਿਣ ਮਣਾਈ ਜਿਹਾ ਹੀ ਹੁੰਦਾ ਰਹਿੰਦਾ। ਆਹ ਦੇਖੋ, ਹੁਣ ਕੱਲ੍ਹ ਨੂੰ ਇੱਥੇ ਆਹ ਕੋਲੇ ਪੂਰੇ ਕਰਕੇ ਇਹਨਾਂ ਦੇ ਉੱਤੇ ਬੀਮ ਬੰਨ੍ਹ ਦੇਣੇ ਆ। ਬੀਮ ਬੰਨ੍ਹ ਕੇ ਵਿੱਚ ਕੰਕਰੀਟ ਭਰ ਦੇਣੀ, ਪਿਛਲੀ ਕੰਧ ਚੱਕ ਦੇਣੀ, ਨਾਲੇ ਕੋਲੇ ਚੱਕ ਦੇਣੇ। ਆਪਾਂ ਵੀ ਡੰਗਰ ਡੁੰਗਰ ਕੱਢੀਏ ਬਾਹਰ, ਧਾਰਾਂ ਕੱਢ ਹਟੇ ਸੀਗੇ। ਪੱਠੇ ਲੈਣ ਜਾਣੇ ਆ, ਇਹ ਸਮਾਨ ਲੈਣ ਜਾਣਾ ਆ, ਬਜਰੀ ਬੁਜਰੀ। ਹੁਣ ਮੈਂ ਪੱਠੇ ਪੁੱਠੇ ਪਹਿਲਾਂ ਵੱਢ ਕੇ ਫਿਰ ਮੈਂ ਬਜਰੀ ਬੁਜਰੀ ਲੈ ਕੇ ਆਉਣੀ ਆ, ਨਾਲੇ ਸਰੀਆ ਲੈ ਕੇ ਆਉਣਾ ਆ, ਤੇ ਹੋਰ ਉਹ ਪੈਡ ਕਰਨ ਦੇ ਲਈ ਬਾਲੇ ਫੱਟੇ। ਟਾਈਮ ਇੱਕ ਤਾਂ ਹੁਣ ਦਿਨ ਛੋਟੇ ਹੋਏ ਆ, ਟਾਈਮ ਫਟਾਫਟ ਭੱਜਿਆ ਹੀ ਜਾਂਦਾ, ਪਤਾ ਵੀ ਨਹੀਂ ਲੱਗਦਾ ਕਦੋਂ ਟਾਈਮ ਨਿਕਲਦਾ। ਇਹ ਸਵਾ ਪੰਜ ਹੋਣ ਲੱਗੇ ਆ ਤੇ ਹਨੇਰਾ, ਸੂਰਜ ਛਿਪਣ ਵੀ ਲੱਗ ਪਿਆ, ਸੂਰਜ ਢਲ ਗਿਆ ਪੂਰਾ। ਹਨੇਰਾ ਪੈ ਗਿਆ ਆ। ਮੈਂ ਗਿਆ ਸੀਗਾ ਸ਼ਟਰਿੰਗ ਵਾਲਿਆਂ ਵੱਲ ਨੂੰ, ਹੁਣ ਸ਼ਟਰਿੰਗ ਵਾਲੇ ਨੂੰ ਕਹਿ ਕੇ ਆਇਆ ਸਵੇਰ ਨੂੰ ਫੱਟੇ ਫੁੱਟੇ ਆ ਜਾਣੇ ਆ। ਤੇ ਹੁਣ ਜਾਣਾ ਪਿਆ ਮੈਂ ਬਜਰੀ ਵਾਲੇ ਨੂੰ ਤੇ ਆਪਣਾ ਸਰੀਏ ਦਾ ਕਹਿਣ। ਇੱਧਰੋਂ ਮੈਂ ਮੇਹਲੀ ਜਾਣੇ ਵੱਲ ਦੀ ਹੋਏ ਸੰਗਤਪੁਰ ਵਾਲੀ ਨਹਿਰ ਤੋਂ ਸੰਗਤਪੁਰ ਪਹੁੰਚ ਗਿਆ। ਸ਼ਟਰਿੰਗ ਗਈ ਸੀ ਘੁੰਮਣਾ, ਫਿਰ ਮੈਂ ਇੱਧਰ ਦੀ ਹੀ ਆ ਗਿਆ ਘੁੰਮਣਾ ਤੋਂ ਹੁੰਦੇ ਹੋਏ। ਇੱਧਰ ਹੁਣ ਬਾਅਦ ਚ ਪਿੰਡ ਨੂੰ ਨਿਕਲ ਜਾਵਾਂਗੇ, ਇੱਧਰ ਨੂੰ ਵਾਪਸ ਰਾਹ ਨਾਲ ਸੰਗਤਪੁਰ ਤੋਂ ਸਿੱਧਾ ਹੀ।
ਹਾਂਜੀ, ਲਓ ਜੀ, ਅਗਲੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਸਵੇਰ ਹੋ ਗਈ ਹੈ ਤੇ ਮੈਂ ਗਿਆ ਸੀ ਸਵੇਰੇ ਸਵੇਰੇ ਹੀ ਉਹੀ ਬੱਲੀਆਂ ਚੱਕਣ। ਉਹ ਭਾਜੀ ਕਹਿੰਦਾ ਮੇਰੇ ਕੋਲ ਲੋਡ ਕਰਨ ਨੂੰ ਕੋਈ ਬੰਦਾ ਹੈ ਨਹੀਂ। ਹਾਂਜੀ, ਤੇ ਮੈਂ ਗਿਆ ਸੀ ਸਵੇਰੇ ਸਵੇਰੇ ਬੱਲੀਆਂ ਲੈਣ, ਗੱਡੀ ਆਉਂਦੀ ਪਈ ਪਿੱਛੇ। ਮੈਂ ਸਵੇਰੇ ਉਹ ਭਾਜੀ ਕਹਿੰਦਾ ਮੇਰੇ ਕੋਲ ਹੈ ਨਹੀਂ ਬੰਦਾ ਕੋਈ ਸਮਾਨ ਲੱਦਣ ਦੇ ਲਈ। ਮੈਂ ਹਜੇ ਪੱਠੇ ਵੱਢਦਾ ਸੀਗਾ ਤੇ ਚੱਲ ਮੈਂ ਕਿਹਾ ਲੱਦੇ ਹੀ ਲਿਆਉਣੇ ਆ ਜਾ ਕੇ ਬਾਅਦ ਵਿੱਚ। ਫਿਰ ਮਿਸਤਰੀ ਵੀ ਆ ਗਏ ਹੁਣ, ਗੱਡੀ ਆਉਂਦੀ ਪਈ ਆਪਣੇ ਪਿੱਛੇ ਪਿੱਛੇ ਸਾਰਾ ਸਮਾਨ। ਲਓ ਜੀ, ਕੋਲੇ ਹੋਏ ਖੜੇ, ਪੈੜਾਂ ਬੰਨ ਹੋਣ ਲੱਗ ਪਈਆਂ। ਹੁਣ ਕੋਲੇ ਉੱਚੇ ਕਰਕੇ ਤੇ ਉੱਤੇ ਬੀਮ ਭਰ ਦੇਣੇ ਆ। ਬਸ ਬਜਰੀ ਬੁਜਰੀ ਵੀ ਆਉਣ ਵਾਲੀ ਆ, ਅੱਠ ਅੱਠ ਫੁੱਟ ਤੇ ਬੀਮ ਭਰ ਦੇਣੇ ਆ। ਛੰਨ ਚੱਕਣੀ ਆ, ਸ਼ਾਮ ਨੂੰ ਚੱਕਦਾ ਜਾਂ ਕੱਲ੍ਹ ਨੂੰ ਸਵੇਰ ਨੂੰ। ਹਾਂਜੀ, ਲਓ ਜੀ ਲਓ, ਆਪਣੇ ਆ ਗਈ ਰੇਤਾ, ਇਹ ਰੇਤਾ ਨਹੀਂ ਬਜਰੀ, ਸੀਮੈਂਟ ਤੇ ਸਰੀਆ। ਆਉਂਦੇ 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 ਬੈਗ ਆਉਂਦੇ ਆਉਂਦੇ। ਦਨਾਲੀ ਚੱਲ ਅੰਦਰ। ਇਹ ਮੇਰੇ ਨਾਲ ਹੀ ਬਾਹਰ ਨਿਕਲ ਆਉਂਦੀ ਹੈ। ਲਓ ਜੀ, ਸਮਾਨ ਆ ਗਿਆ। ਉਹ ਇੱਧਰ ਆਪਣੀ ਹੋਈ ਜਾਂਦੀ ਹੈ ਮਿਲਕਿੰਗ ਤੇ ਉੱਧਰ ਬਾਹਰ ਮਿਸਤਰੀ ਲੱਗੇ ਆ ਤੇ ਕੰਮ ਖਿੱਚੀ ਜਾਂਦੇ ਆ। ਬਸ ਕੋਲੇ ਬਣ ਗਏ ਆ ਫਰੰਟ ਵਾਲੇ ਵੀ ਤੇ ਪਰਲੇ ਪਾਸੇ ਬੀਮ ਵੀ ਭਰਤਾ ਆ। ਆਪਾਂ ਜਰਾ ਧਾਰਾਂ ਕੱਢ ਕੇ ਤੁਹਾਨੂੰ ਦਿਖਾਉਣੇ ਆ।
ਹਾਂਜੀ, ਲੋ ਜੀ, ਅੱਗਿਓਂ ਹੁਣ ਹੋ ਗਿਆ ਕੰਪਲੀਟ ਤੇ ਇੱਧਰਲੀ ਸਾਈਡ ਤੇ ਤਾਂ ਉੱਪਰ ਬੀਮ ਭਰਨ ਦੇ ਲਈ, ਕਾਲਮ ਭਰਨ ਦੇ ਲਈ ਬਣਾ ਦਿੱਤਾ ਆ। ਕੱਲ੍ਹ ਨੂੰ ਆ ਫਰੰਟ ਤੇ ਵੀ ਬਸ ਪੈਡ ਹੋ ਕੇ ਆਪਣਾ ਸ਼ਟਰਿੰਗ ਹੋ ਜਾਊਗੀ ਤੇ ਬੈਕ ਸਾਈਡ ਵਾਲੀ ਵੀ ਕੱਲ੍ਹ ਨੂੰ ਕੰਧ ਕਰ ਦੇਣੀ ਹੈ। ਉੱਤੇ ਵੀ ਕੰਧ ਚੱਕ ਕੇ ਤੇ ਕੋਲੇ ਚੱਕ ਹੋ ਜਾਣੇ ਆ। ਤੇ ਫਰੰਟ ਤੋਂ ਫਿਰ ਪਰਸੋਂ ਨੂੰ, ਕੱਲ੍ਹ ਨੂੰ ਇਹਦੇ ਵਿੱਚ ਭਰ ਦੇਵਾਂਗੇ ਨਾ, ਵਿੱਚ ਬਜਰੀ ਬੁਜਰੀ ਮਾਲ ਆਇਆ ਪਿਆ ਸਾਰਾ ਹੀ, ਸਰੀਆ ਸੁਰੀਆ ਪਾ ਕੇ ਬੀਮ ਬੰਨ੍ਹ ਕੇ, ਤੇ ਦੋ ਤਿੰਨ ਦਿਨ ਇਹ ਸੁੱਕੂਗਾ, ਉਦੋਂ ਤੱਕ ਅੰਦਰ ਖੋਲੀ ਖੋਲੀ ਦਾ ਕੰਮ ਛੇੜ ਲਵਾਂਗੇ। ਇੱਟਾਂ ਮੰਗਵਾਉਣੀਆਂ ਪੈਣੀਆਂ, ਹਜ਼ਾਰ ਕੁ ਇੱਟ, ਦੋ ਹਜ਼ਾਰ ਇੱਟ ਮੰਗਵਾਈ ਸੀਗੀ ਮੈਂ। ਇੱਟ ਨੀਂਹ 'ਚ ਬਹੁਤ ਲੱਗ ਗਈ, ਨੀਂਹ ਦੇ ਵਿੱਚ ਛੇ ਸੱਤ ਸੌ ਇੱਟ ਲੱਗ ਗਈ, ਕਿਉਂਕਿ ਥੱਲੇ ਆਪਾਂ ਤੇਰਾਂ ਦੀ ਚਣਾਈ ਕੀਤੀ ਸਾਰੀ। ਲਓ ਜੀ, ਲਓ ਜੀ, ਵਾਹਿਗੁਰੂ, ਬਾਬਾ ਜੀ ਵੀ ਲੱਗ ਗਏ ਆ ਕੰਮ।
ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ ਜਾਂ ਸਿਵ ਤਾਨ ਨ ਹੋਈ।
ਦੇਖੋ ਜਰਾ ਉੱਪਰੋਂ ਕੋਠੇ ਤੋਂ।
ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੂੰ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲ ਕਲਾ ਭਰਪੂਰਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ।
ਲਓ ਜੀ, ਆਪਾਂ ਆ ਗਏ ਪੱਠੇ ਵੱਢਣ। ਮੌਸਮ ਬੜਾ ਵਧੀਆ ਹੋ ਚੁੱਕਾ ਹੁਣ, ਸਵੇਰ ਨੂੰ ਐਨ ਠੰਡਾ ਮੌਸਮ ਹੁੰਦਾ, ਧੁੰਦ ਪਈ ਆ, ਸੂਰਜ ਚੜ੍ਹਦਾ ਪਿਆ ਆ, ਖੱਤਿਆਂ ਦੇ ਵਿੱਚ ਧੁੰਦ ਕਿੱਦਾਂ ਉੱਠਦੀ ਪਈ ਹੈ। ਹਾਂਜੀ, ਲਓ ਜੀ, ਤੀਜੇ ਦਿਨ ਦਾ ਕੰਮ ਚੱਲ ਪਿਆ ਆ। ਅੱਜ ਇੱਧਰਲੇ ਪਾਸੇ ਉੱਪਰ ਰੇਲਿੰਗ ਹੋ ਕੇ ਤੇ ਉੱਪਰ ਬਣਾ ਦੇਣੇ ਆ, ਭਰੀ ਦੇਣੇ ਆ ਅੱਜ। ਸਦਾ ਹੋਇਆ ਤੈਨੂੰ? ਇਹ ਆਪਣੀ ਵੱਛੀ ਨੂੰ ਦੇਖਦੇ ਰੌਲਾ ਪਾਈ ਜਾਂਦੀ ਹੈ। ਤੇ ਮੈਂ ਚੱਲਾਂ ਇੱਟਾਂ ਲੈਣ, ਇੱਟਾਂ ਰਹਿ ਗਈਆਂ ਥੋੜ੍ਹੀਆਂ, ਹਜ਼ਾਰ ਇੱਟ ਹੋਰ ਕੇ ਆਈਏ। ਚੱਲਦੇ ਆ, ਜੇ ਐਤਵਾਰ ਆ, ਪਤਾ ਨਹੀਂ ਮਿਲਦੀਆਂ ਕਿ ਨਹੀਂ, ਭੱਠੇ ਤੋਂ ਬੰਦੇ ਆਏ ਲੇਬਰ ਜਾਂ ਨਹੀਂ। ਹਾਂਜੀ, ਕਿੱਦਾਂ? ਹਜ਼ਾਰ ਕੁ ਇੱਟ ਚਾਹੀਦੀ ਸੀ।
ਕਿੱਥੇ?
ਪੰਡੋਰੀ ਨੇ ਜਿੱਥੇ ਤੈਨੂੰ ਦੋ ਹਜ਼ਾਰ ਲਾ ਕੇ ਆਂਦੀ ਆ ਵਾਲੀ ਇੱਟ।
ਇਹ ਨਾਂ ਤੇ ਲਈ ਸੀ?
ਹੈਂ?
ਇਹਦੇ ਨਾਂ ਤੇ ਲਈ ਸੀ?
ਕਰਨਵੀਰ ਦੇ।
ਹਾਂਜੀ।
ਕਰਨ।
ਨਾ ਨਹੀਂ।
ਮੈਂ ਕਹਿੰਦਾ।
ਆਹੋ।
ਆਹ ਚਿੜੀ ਨੇ ਬੱਚੇ ਦਿੱਤੇ।
ਆਹੋ, ਦੱਸ ਹੈਗੀ। ਇਹ ਨਹੀਂ ਨਵਾਂ ਭਰਾਵਾ ਇਹਨੇ।
ਘਰ ਦੇਖ ਕਿੱਦਾਂ ਬਣਾਇਆ ਮਿੱਟੀ ਦਾ।
ਲਓ ਜੀ, ਨਾਲ ਲੱਗਦਾ ਮੈਂ ਖੂਹ ਤੇ ਵੀ ਆ ਗਿਆ ਸੀ। ਇੱਧਰ ਤਾਂ ਚਟਾਲਾ ਬੀਜਤਾ ਆ ਭਾਪੇ ਹੁਣਾਂ ਨੇ ਤਾਂ। ਮੈਂ ਵੀ ਗੌਰਵ ਨੂੰ ਕਹਿਣ ਆਇਆ ਸੀ, ਮੈਂ ਖੱਤਾ ਬਾਇਆ ਜਰਾ ਚਟਾਲਾ ਬੀਜ ਲਈਏ, ਲੇਟ ਹੋਈ ਜਾਣਾ ਨਹੀਂ ਤਾਂ ਕੰਮ। ਗੌਰਵ ਆ ਗਿਆ ਪਿੱਛੇ ਟਰੈਕਟਰ ਲੈ ਕੇ, ਨਾਲ ਦੀ ਨਾਲ ਹੀ ਵਾਹ ਕੇ ਖੱਤਾ। ਅੱਜ ਪਾੜਾਂ ਪਾ ਦੇਵਾਂਗੇ ਤੇ ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਬੀਜ ਲਵਾਂਗੇ। ਐਤਕੀ ਝੋਨੇ ਦੇ ਮੰਡੀਆਂ ਦੇ ਵਿੱਚ ਮਾੜੇ ਹਾਲ ਹੀ ਆ ਵਿਚਾਰਾ, ਕਿਸਾਨਾਂ ਨਾਲ ਹੁੰਦਾ ਧੱਕਾ ਹੀ ਆ। ਭਰੀਆਂ ਟਰਾਲੀਆਂ ਖੜੀਆਂ ਹਵੇਲੀਆਂ ਦੇ ਵਿੱਚ ਲੋਕਾਂ ਦੀਆਂ, ਐਤਕੀ ਆਉਂਦੇ ਉੱਧਰ ਵੀ ਖੜੀ ਆ, ਉਹ ਆਉਂਦੇ ਪਰਲੇ ਪਾਸੇ ਟਰਾਲੀ ਟਰਾਲੀ ਕੀ ਟਰਾਲੀਆਂ ਆ, ਪਰੇ ਵੀ ਤਿੰਨ ਟਰਾਲੀਆਂ ਖੜੀਆਂ। ਹਾਂ, ਕਿੱਦਾਂ ਹਾਲ? ਬਣਾਈ ਇਹਨਾਂ ਰੋਟੀ। ਝੋਨਾ ਚੱਕਦੀ ਨਹੀਂ ਪਈ ਹੈਗੀ ਸਰਕਾਰ ਐਤਕੀ। ਆਹ ਸਬਜ਼ੀਆਂ ਲਾਈਆਂ ਯਾਰ, ਮੈਂ ਬੀਜ ਲਿਆਂਦੇ ਪਏ ਆ ਘਰ, ਕੋਈ ਸਬਜ਼ੀ ਨਹੀਂ ਬੀਜੀ। ਮੂਲੀਆਂ ਲਿਆਂਦੀਆਂ ਪਈਆਂ, ਗਾਜਰਾਂ, ਪਾਲਕ, ਧਨੀਆ, ਟਮਾਟਰ ਵੀ ਲਾਏ। ਯਾਰ ਪੱਠੇ ਦੇਖ ਲਵਾਂ ਇੱਧਰ, ਆਹ ਵਾਲੀ ਜਗ੍ਹਾ ਬੋਣੀ ਆ ਪਿਛਲੀ, ਆਹ ਪਾ ਦੇਣੀ ਆ ਸਾਰੀ, ਇੱਥੇ ਬੀਜਣਾ ਚਟਾਲਾ। ਉਹ ਚਾਰ ਕਟਾਂਡੇ ਗੱਭੇ ਖੜੇ, ਉਹ ਵੀ ਵੱਢੇ ਹੀ ਦੇਵਾਂ। ਉਹ ਭੱਠੇ ਤੇ ਆ ਗਏ ਆ ਫੇਰ। ਹੁਣ ਰੇੜੇ ਤੇ ਲੱਗੇ ਲੱਦਣ। ਪਹਿਲਾਂ ਕਹਿੰਦੇ ਸੀਗੇ ਟਰਾਲੀ ਤੇ ਭੇਜਣੀ, ਟਰਾਲੀਆਂ ਵਾਲੇ ਦੇ ਗੇੜੇ ਪਏ ਆ, ਕਹਿੰਦੇ ਉੱਥੇ ਟਾਈਮ ਲੱਗ ਜਾਣਾ, ਰੇੜੇ ਤੇ ਭੇਜ ਦਿੰਦੇ। ਲੱਗਾ ਲੱਦਣ ਹੁਣ, ਉਦੋਂ ਹੀ ਲੱਦ ਲੈਂਦਾ ਤਾਂ ਮਾਮਾ। ਤਾਂ ਜੋ ਮੇਰਾ ਜ਼ਰੂਰ ਕੰਮ ਇਹ ਤੇ ਪੰਜ ਸੌ ਲੱਦ ਹੋਣੀ ਆ ਹੈਂ। ਹਾਂਜੀ, ਲਓ ਜੀ, ਸ਼ੈੱਡ ਵੀ ਲੱਗੇ ਆ ਖੋਲਣ। ਬੜਾ ਸਾਥ ਦਿੱਤਾ ਇਹਨੇ, ਗਰਮੀਆਂ ਗਰਮੀਆਂ ਐਨ ਠੰਡੀ ਰਹਿੰਦੀ ਹੁੰਦੀ ਸੀਗੀ, ਬੜਾ ਨਜ਼ਾਰਾ ਇਹਦਾ। ਤੇ ਰੋਂਦ ਹੋਣਾ ਦੀ ਵਿਚਾਰਿਆਂ ਦੀ ਇੱਥੇ ਹੀ ਜ਼ਿੰਦਗੀ ਆਰਾਮ ਨਾਲ ਸੌਖੀ ਨਿਕਲਦੀ ਹੁੰਦੀ ਸੀ ਸ਼ੈੱਡ ਥੱਲੇ। ਤੇ ਹੁਣ ਆਪਾਂ ਇਹ ਵੀ ਚੱਕਣ ਲੱਗੇ ਆ।
ਦੋ ਕੁ ਦਿਨ ਪਰਹੇਜ਼ ਰੱਖਣਾ ਪੈਣਾ।
ਦੋ ਦਿਨ ਦਿਨ ਪੱਕ ਜਾਵੇ ਨਾ ਤਾਂ। ਲੋ ਜੀ, ਕਾਲਮ ਭਰ ਹੋਣ ਲੱਗ ਪਏ ਆ। ਹੁਣ ਪਿਛਲੀ ਕੰਧ ਚੱਕਦੇ ਆ ਬਾਅਦ ਵਿੱਚ ਰੋਟੀ ਰੂਟੀ ਖਾ ਕੇ। ਜੀ ਲੋ ਜੀ, ਮਿਸਤਰੀ ਚਲ ਗਏ, ਆਪਾਂ ਵੀ ਵਿਹਲੇ ਹੋ ਗਏ ਆ ਕੰਮ ਕੁਮ ਕਰਾ ਕੇ। ਅਗਲੇ ਬੀਮ ਭਰਤੇ ਆ ਦੋਨੇ ਸਾਈਡਾਂ ਦੇ, ਠੀਕ ਆ। ਐਨ ਸਰੀਏ ਸੁਰੀਏ ਪਾ ਕੇ, ਮਸਾਲਾ ਵਧੀਆ ਪਾ ਕੇ ਤੇ ਇੱਧਰਲੇ ਪਿੱਲਰ ਚੱਕਤੇ ਆ। ਇੱਥੇ ਵੀ ਕੱਲ੍ਹ ਨੂੰ ਬੀਮ ਭਰਨਾ ਆ ਇੱਦਾਂ ਹੀ ਲਾ ਕੇ ਲੈਂਟਰ। ਪਹਿਲਾਂ ਸੋਚਿਆ ਵੀ ਪਿੱਛੇ ਚੱਲ ਨਹੀਂ ਭਰਦੇ, ਵੀ ਬੀਮ ਇੱਦਾਂ ਹੀ ਇਹਦੇ 'ਤੇ ਗਾਡਰ ਟਿਕਾ ਦੇਵਾਂਗੇ, ਬਟ ਫਿਰ ਉਹ ਕਹਿੰਦੇ ਵੀ ਹੁਣ ਨਾਲ ਦੇ ਬਣਾ ਲਓ ਤਾਂ ਕੰਮ ਇੱਦਾਂ ਪੱਕਾ ਹੀ ਹੋ ਜਾਊਗਾ। ਫਿਰ ਥੱਲੜੀ ਕੰਧ ਦੀ ਕੋਈ ਟੈਨਸ਼ਨ ਹੀ ਨਹੀਂ, ਚਾਹੇ ਚਾਰ ਦਾ ਪੱਲਾ ਹੀ ਆ, ਬੀਮਾਂ 'ਤੇ ਹੀ ਕੰਮ ਰਹੂਗਾ। ਰੌਂਦ ਹੁਣ ਨੂੰ ਪਾਈਏ ਰੋਟੀ ਰੋਟੀ। ਆ ਜਾ ਨਾਲੇ ਦਨਾਲੀ ਨੂੰ ਦਨਾਲੀ ਨੂੰ ਮੈਂ ਬੰਦ ਕੀਤਾ ਸੀਗਾ। ਉਹ ਘੋੜਾ ਆਇਆ ਸੀਗਾ ਇੱਟਾਂ ਲਾਉਣ ਹੁਣ, ਤੇ ਉਹਨੂੰ ਇਹ ਪੈਂਦੀ ਸੀ। ਇੱਧਰ ਆ ਇਹ ਚੱਲ ਖਾ ਇਹਨੂੰ। ਇਹਨੇ ਹਜੇ ਪਹਿਲਾਂ ਆਲੇ ਦੁਆਲੇ ਘੁੰਮਣਾ ਆਇਆ ਘੋੜਾ ਇਹ ਨਾ, ਸਮੈਲ ਸਮੂਲ ਲੈਣੀ ਚੰਗੀ ਤਰ੍ਹਾਂ, ਫੇਰ ਜਾ ਕੇ ਰੋਟੀ ਨੂੰ ਮੂੰਹ ਲਾਉਣਾ। ਉਹ ਤਾਂ ਲੱਗ ਪਿਆ ਖਾਣ। ਦਨਾਲੀ ਖਾ ਲਾ, ਚੱਲ ਫੀਡ ਖਾ।